ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਜਿਹੜੇ ਅਸੀਂ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਹਾਂ, ਇਹ ਮੈਂ ਬਹੁਤ ਜ਼ਿਆਦਾ ਡਿਮਾਂਡ ਤੇ ਲੈ ਕੇ ਆਈ ਹਾਂ, ਕਿਉਂਕਿ ਇਹਨਾਂ ਦੀਆਂ ਫੋਟੋਆਂ ਮੇਰੇ ਕੋਲ ਬਹੁਤ ਸਾਰੀਆਂ ਆਉਂਦੀਆਂ। ਜਦੋਂ ਵੀ ਮੈਂ ਇਹ ਸੂਟ ਲੈ ਕੇ ਆਉਂਦੀ ਹਾਂ, ਇਕੱਠੇ 10 10, 15 15, 20 20 ਸੂਟ ਵੀ ਚੱਕ ਹੁੰਦੇ ਆ। ਕਈ ਵਾਰ ਤਾਂ ਇੱਕ ਕਲਾਇੰਟ ਨੇ ਮਤਲਬ ਕਿ ਫੋਨ ਤੇ ਫੋਟੋਜ਼ ਪਾਈਆਂ ਮੈਂ ਉਹਨਾਂ ਨੂੰ, ਤੇ ਉਹਨਾਂ ਨੇ 45 ਸੂਟ ਲਏ ਕਿ ਅਸੀਂ ਕਿਸੇ ਨੂੰ ਦੇਣ ਲੈਣ ਵਾਸਤੇ, ਸਾਡਾ ਮਤਲਬ ਫੈਮਿਲੀ ਸਰਕਲ ਬਹੁਤ ਵੱਡਾ ਹੈ, ਕਾਫੀ ਮਤਲਬ ਦਰਾਣੀ ਜਠਾਣੀਆਂ ਦਾ ਫੈਮਿਲੀ ਹੋਏਗੀ ਕੋਈ। ਮਤਲਬ ਇਹ ਜਿਹੜੇ ਸੂਟ ਨੇ ਨਾ, ਜਿਹਨੂੰ ਵੀ ਤੁਸੀਂ ਦਿੰਦੇ ਹੋ, ਇੱਕ ਤਾਂ ਸਟਿਚ ਕਰਵਾ ਕੇ ਪਾਉਂਦਾ ਤੇ ਇੱਕ ਇਹਨਾਂ ਦੀ ਲੁੱਕ ਇਹੋ ਜਿਹੀ ਆ ਵੀ ਅਗਲਾ ਕਹਿੰਦਾ ਕਿਸੇ ਨੇ ਸਾਨੂੰ ਕੋਈ ਸੂਟ ਦਿੱਤਾ ਹੈ, ਤੇ ਰੇਂਜ ਤੁਹਾਡੀ ਦੇ ਵਿੱਚ ਰਹਿ ਜਾਣਗੇ। ਪ੍ਰਾਈਸ ਹੈਗਾ ਜੀ ਵੀਡੀਓ ਦਾ 2500। ਜਿਹੜੇ ਅੱਜ ਵਾਲੇ ਸੂਟ ਨੇ, ਮੋਸਟਲੀ ਤੁਸੀਂ ਦੇਖਦੇ ਹੀ ਰਹਿੰਦੇ ਆ, ਇਹ ਮੇਰੇ ਪਾਉਂਦੀ ਰਹਿੰਦੀ ਆ। ਤੇ ਅੱਜ ਤੁਹਾਨੂੰ ਇੱਕ ਹੋਰ ਕਰੇਪ ਦੇ ਸੂਟ ਪ੍ਰਿੰਟਡ ਦੇਵਾਂਗੇ, ਉਹਨਾਂ ਦਾ ਪ੍ਰਾਈਸ ਅਲੱਗ ਰਹੇਗਾ ਤੇ ਦੋ ਪ੍ਰਾਈਸ ਰਹਿਣਗੇ ਅੱਜ ਦੀ ਵੀਡੀਓ ਦੇ। ਤੁਸੀਂ ਧਿਆਨ ਨਾਲ ਦੇਖ ਲਿਓ, ਦੋਨਾਂ ਦੀ ਅਲੱਗ-ਅਲੱਗ ਰੇਂਜ ਰਹੇਗੀ। ਬੁਕਿੰਗ ਲਈ ਨੰਬਰ ਹੈਗਾ 8283828381 ਨੰਬਰ ਆ। ਇਸ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਲਰ ਆਪਸ਼ਨ ਬਹੁਤ ਪਿਆਰੀ ਆ, ਜਿਹੜਾ ਵੀ ਮਤਲਬ ਕਲਰ ਤੁਸੀਂ ਲੈਣਾ ਉਸ ਦੀ ਪਿਕ ਸੈਂਡ ਕਰ ਦਿਓ। ਤੇ ਮੇਨ ਹੈਗਾ ਜੇ ਹਰੇਕ ਏਜ ਵਾਸਤੇ ਬਹੁਤ ਪਿਆਰੇ ਪਿਆਰੇ ਜਿਹੇ ਸੂਟ ਨੇ। ਇਹ ਹੈਗੇ ਨੇ ਕਰੇਪ ਦੇ ਸੂਟ, 5 ਮੀਟਰ ਦਾ ਸਟੱਫ ਆ, ਨੈਚੁਰਲ ਕਰੇਪ ਦੇ ਉੱਪਰ ਰਹਿਣਗੇ ਜੀ। ਕਰੇਪ ਵੀ ਇਹ ਨਹੀਂ ਹੈਗੀ ਕਿ ਸਿੰਥੈਟਿਕ ਜਿਹੀ ਲੱਗੀ ਹੋਈ ਹੈ, ਜਿਹੜੀ ਖੜੀ ਖੜੀ ਜਿਹੀ ਕਰੇਪ ਹੁੰਦੀ ਆ। ਇਹ ਮੈਂ ਜਦੋਂ ਵੀ ਸੂਟ ਪਾਉਂਦੀ ਆ, ਸਭ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਆ ਤੇ ਦੇਣ ਲੈਣ ਵਾਸਤੇ ਕਾਫੀ ਜ਼ਿਆਦਾ ਸੂਟ ਇਹੀ ਡਿਮਾਂਡ ਤੇ ਰਹਿੰਦੇ ਨੇ। ਦੇਖੋ ਜੀ ਸੂਟ ਚਨੌਨ ਸ਼ਫੋਨ ਦੇ, ਇਹਨਾਂ ਦੇ ਨਾਲ ਮੈਂ ਤੁਹਾਨੂੰ ਇੱਕ ਦੁਪੱਟਾ ਖੋਲ੍ਹ ਕੇ ਦਿਖਾ ਦਿੰਦੀ ਹਾਂ। ਚਨੌਨ ਸ਼ਫੋਨ ਦੇ ਦੁਪੱਟੇ ਨੇ ਜੀ, ਲੰਮੇ ਚੌੜੇ ਜੇ। ਇੱਦਾਂ ਰਹੇਗਾ ਵਰਕ ਦੁਪੱਟੇ ਤੇ, ਸਾਰੇ ਦੇ ਵਿੱਚ ਵੀ ਵਰਕ ਰਹੇਗਾ, ਠੀਕ ਹੈ। ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਕਟਦਾਣਾ, ਦਬਕਾ, ਪਰਲਸ ਵਰਕ ਦੇ ਨਾਲ ਇਹ ਸੂਟ ਬਣੇ ਹੋਏ ਆ। ਸੇਮ ਡਿਜ਼ਾਈਨ ਦੇ ਕਲਰ ਦੇ ਦਿੰਦੇ ਆ ਜੀ ਤੁਹਾਨੂੰ। ਕਲਰ ਬਹੁਤ ਸੋਹਣੇ ਆ। ਇੱਕ ਇੱਕ ਡਿਜ਼ਾਈਨ ਦੇ ਵਿੱਚ ਤੁਹਾਨੂੰ ਕਾਫੀ ਕਾਫੀ ਕਲਰ ਮਿਲ ਜਾਂਦੇ ਆ। ਯੈਲੋ ਸ਼ੇਡ ਆ, ਇਸ ਡਿਜ਼ਾਈਨ ਦੇ ਵਿੱਚ ਤੁਹਾਨੂੰ ਲਾਈਟ, ਡਾਰਕ ਹਰੇਕ ਚਾਰਟ ਮਿਲ ਜਾਏਗਾ। ਠੀਕ ਹੈ ਜੀ, ਕਲਰ ਦੇਖ ਲਿਓ, ਬਹੁਤ ਸਾਰੇ ਕਲਰ ਨੇ। ਮੈਂ ਇੱਕ ਸੂਟ ਜਿਹੜਾ ਖੋਲ੍ਹ ਕੇ ਦਿਖਾਇਆ, ਉਹਦੇ ਵਿੱਚ ਇਹਨੇ ਤੁਹਾਨੂੰ ਸਾਰੇ ਸੂਟ ਤੁਸੀਂ ਨਾ ਮਤਲਬ ਕ੍ਰੌਪ ਕਰਕੇ ਵੀਡੀਓ ਨੂੰ ਫਿਰ ਸੂਟ ਦੀ ਫੋਟੋ ਸੈਂਡ ਕਰ ਦਿਓ ਜਾਂ ਫਿਰ ਉੱਪਰ ਮਾਰਕ ਕਰਕੇ, ਕਿਉਂਕਿ ਇੱਕੋ ਹੀ ਡਿਜ਼ਾਈਨ ਦੇ ਸੂਟ ਨੇ ਜੀ। ਘੱਟ ਤੋਂ ਘੱਟ ਇਹ ਮੈਂ ਤੁਹਾਨੂੰ ਦਿਖਾ ਰਹੀ ਹਾਂ 10-12 ਕਲਰ ਨੇ ਸੇਮ ਡਿਜ਼ਾਈਨ ਦੇ ਵਿੱਚ। ਠੀਕ ਹੈ ਜੀ, ਦੇਖੋ ਕਿੰਨੇ ਪਿਆਰੇ ਸੂਟ ਆ। ਕਲਰ ਤੁਸੀਂ ਜਿਹੜਾ ਵੀ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਮੈਨੂੰ ਪਿਕ ਸੈਂਡ ਕਰ ਦਿਓ। ਇਹ ਸੇਮ ਡਿਜ਼ਾਈਨ ਦੇ ਨੇ ਸਾਰੇ ਸੂਟ।
ਠੀਕ ਹੈ ਜੀ, ਮੈਂ ਤੁਹਾਨੂੰ ਰਿਪੀਟ ਦਿਖਾਤੀ ਹਾਂ ਸਾਰੇ ਕਲਰ। ਸਕਿਨ ਸ਼ੇਡ ਹੈ ਇਹਦੇ ਵਿੱਚ ਤੇ ਇੱਕ ਖੋਲਿਆ ਹੋਇਆ ਪੀਸ ਹੈ ਜਿਹੜਾ ਇਹ ਹੋ ਗਿਆ। ਨੈਕਸਟ ਡਿਜ਼ਾਈਨ ਦਿੰਨੇ ਆ, ਬਹੁਤ ਪਿਆਰਾ ਡਿਜ਼ਾਈਨ ਆ, ਬਹੁਤ ਸੋਹਣਾ ਕਲਰ ਵੀ ਪਿਆਰਾ ਹੈ। 5 ਮੀਟਰ ਦਾ ਸਟੱਫ ਰਹੇਗਾ ਜੀ ਕਰੇਪ ਦਾ। ਠੀਕ ਹੈ, 2500 ਪ੍ਰਾਈਸ ਆ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਤੇ ਬਾਕੀ ਇੱਦਾਂ ਹੈਗਾ ਜੀ ਇਹਦਾ ਚਨੌਨ ਸ਼ਿਫੋਨ ਦਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ, ਕਿਉਂਕਿ ਅਸੀਂ ਬੁਕਿੰਗ ਤੇ ਲਏ ਹੋਏ ਸੀਗੇ ਸਾਰੇ ਇਹਨਾਂ ਦੇ, ਉਹਨਾਂ ਦੇ ਜਿਹੜੇ ਸੂਟ ਕੱਢਣੇ ਸੀ ਅਸੀਂ ਕੱਢ ਕੇ ਇਹ ਦੋ ਸੂਟ ਇਸ ਡਿਜ਼ਾਈਨ ਦੇ ਨੇ। ਨੈਕਸਟ ਦੇ ਰਹੇ ਹਾਂ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ, ਚਨੌਨ ਸ਼ਿਫੋਨ ਦਾ ਦੁਪੱਟਾ ਵਿਦ ਵਰਕ ਦੇ ਨਾਲ। ਕਲਰ ਦੇਖੋ, 2500 ਦਾ ਸੂਟ ਆ ਜੀ, ਜਿਹੜਾ ਵੀ ਤੁਸੀਂ ਲੈਣਾ। ਕਲਰ ਲਾਈਟ ਡਾਰਕ ਹਰੇਕ ਸ਼ੇਡ, ਹਰੇਕ ਚਾਰਟ ਇਸ ਦੇ ਵਿੱਚ ਤੁਹਾਨੂੰ ਮਿਲ ਜਾਏਗਾ। ਇਹ ਦੇਖੋ ਕਿੰਨਾ ਸੋਹਣਾ ਕਲਰ ਆ, ਸੌਰੀ ਇਹ ਡਿਜ਼ਾਈਨ ਹੋਰ ਆ, ਇਹਦੇ ਵਿੱਚ ਇਹੀ ਕਲਰ ਨੇ। ਠੀਕ ਹੈ ਜੀ, ਨੈਕਸਟ ਦਿਖਾਉਂਦੇ ਆ। ਇਸ ਡਿਜ਼ਾਈਨ ਦੇ ਵਿੱਚ ਤੁਹਾਨੂੰ ਕਲਰ ਸਾਰੇ ਬ੍ਰਾਈਟ ਜਿਹੇ ਮਿਲਣਗੇ। ਇਹ ਹੈਗਾ ਮਹਿੰਦੀ ਮਸਟਰਡ ਕਲਰ, ਬਹੁਤ ਪਿਆਰਾ ਸ਼ੇਡ ਆ। ਠੀਕ ਹੈ ਜੀ, ਚਨੌਨ ਸ਼ਿਫੋਨ ਦੇ ਦੁਪੱਟੇ 2.5-2.5 ਮੀਟਰ ਦੇ। ਕਲਰ ਇਹ 'ਚ ਮੈਰੂਨ, ਇਹ ਆ ਗਿਆ ਜੀ ਕਲਰ ਮਹਿੰਦੀ ਜਿਹਾ, ਤੇ ਇੱਕ ਆ ਗਿਆ ਪਰਪਲ। ਚਾਰ ਕਲਰ ਨੇ, ਚਾਰੋਂ ਹੀ ਬ੍ਰਾਈਟ ਸ਼ੇਡ ਨੇ, ਕਿੰਨੇ ਸੋਹਣੇ ਕਲਰ ਨੇ। ਤੇ ਨੈਕਸਟ ਦਿਖਾਉਂਦੇ ਹਾਂ ਤੁਹਾਨੂੰ ਹੈਵੀ ਘੇਰਾ ਵਰਕ ਦੇ ਨਾਲ। ਇਹਦੇ ਵਿੱਚ ਤੁਹਾਨੂੰ ਇਹ ਸਿੰਗਲ ਕਲਰ ਮਿਲ ਜਾਏਗਾ। ਠੀਕ ਹੈ, ਇਹ ਲਾਸਟ ਹੀ ਪੀਸ ਰਹਿ ਗਿਆ ਇਸ ਡਿਜ਼ਾਈਨ ਦਾ। ਚਨੌਨ ਸ਼ਿਫੋਨ ਦਾ ਦੁਪੱਟਾ ਜੀ ਇਹਦੇ ਨਾਲ ਵੀ। ਠੀਕ ਹੈ, ਨੈਕਸਟ ਤੁਹਾਨੂੰ ਹੈਵੀ ਘੇਰੇ ਦੇ ਵਿੱਚ ਹੋਰ ਦਿਖਾਉਂਦੇ ਆ ਸੂਟ। ਇਹ ਵੀ ਲਾਸਟ ਕਲਰ ਰਹਿ ਗਿਆ ਇਸ ਡਿਜ਼ਾਈਨ ਦੇ ਵਿੱਚ, ਕਿਉਂਕਿ ਇਹਨਾਂ ਦੀ ਬੁਕਿੰਗ ਅਸੀਂ ਪਹਿਲਾਂ ਹੀ ਲਈ ਹੋਈ ਸੀਗੀ ਫੋਟੋਜ਼ ਤੋਂ। ਜਦੋਂ ਮੈਂ ਪਹਿਲਾਂ ਵੀਡੀਓ ਪਾਈ ਤੀ ਉਹਦੇ ਵਿੱਚੋਂ ਮੈਨੂੰ ਇਹਨਾਂ ਦੀ ਬੁਕਿੰਗ ਆਈ ਆ, ਤੇ ਫਿਰ ਇਹ ਰਿਪੀਟ ਸਾਰੇ ਸੂਟ ਬਣਵਾਏ ਨੇ ਜੀ। ਨੈਕਸਟ ਦਿਖਾਉਂਦੇ ਆ, ਇਹ ਪਰਲਸ ਵਰਕ ਦੇ ਨਾਲ ਬਿਲਕੁਲ ਨਵਾਂ ਡਿਜ਼ਾਈਨ ਆਇਆ।
ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ, ਪਰਲ ਵਰਕ ਦੇ ਨਾਲ ਆ, ਮੋਤੀਆਂ ਦਾ ਕੰਮ ਹੋਇਆ ਹੋਇਆ, ਚਨੌਨ ਸ਼ਿਫੋਨ ਦੇ ਦੁਪੱਟੇ ਦੇ ਨਾਲ ਹੈ ਜੀ ਸੂਟ ਐਦਾਂ, ਠੀਕ ਹੈ। ਇਹਦੇ ਕਲਰ ਵੀ ਬਹੁਤ ਸੋਹਣੇ ਸੋਹਣੇ ਜਿਹੇ ਆ। ਇਹ ਦੋਨਾਂ ਦੇ ਵਿੱਚ ਫਰਕ ਹੈ, ਇੱਕ ਪਰਪਲ ਪਿੰਕ ਆ ਤੇ ਇੱਕ ਪੀਚ ਪਿੰਕ ਆ। ਇਹ ਹੈਗੇ ਨੇ ਜੀ ਤਿੰਨ ਕਲਰ ਇਸ ਡਿਜ਼ਾਈਨ ਦੇ। ਨੈਕਸਟ ਦੇ ਰਹੇ ਹਾਂ ਤੁਹਾਨੂੰ। ਤੁਸੀਂ ਇਹਨਾਂ ਦੇ ਨਾਲ ਪੱਗਾਂ ਵੀ ਮੈਚ ਕਰਵਾ ਕੇ ਮੰਗਵਾਉਣੀ ਹੈ ਅਗਰ ਤੁਸੀਂ ਕਿਸੇ ਨੂੰ ਗਿਫਟ ਕਰਨੇ ਆ, ਕਿਉਂਕਿ ਮੈਂ ਪੱਗਾਂ ਦੇ ਨਾਲ ਵੀ ਇਹ ਵਾਲੇ ਸੂਟ ਭੇਜਦੀ ਹਾਂ। ਕਾਫੀ ਜ਼ਿਆਦਾ ਕਹਿੰਦੇ ਆ ਕਿ ਅਗਰ ਤੁਸੀਂ ਪੱਗਾਂ ਪ੍ਰੋਵਾਈਡ ਕਰਵਾ ਦਿਓ ਜਾਂ ਕੁੜਤੇ ਪਜਾਮੇ, ਜਿੱਦਾਂ ਵੀ ਤੁਸੀਂ ਇਹਨਾਂ ਨੂੰ ਮਤਲਬ ਅਗਰ ਗਿਫਟ ਆਈਟਮ ਦੇਣ ਵਾਸਤੇ ਜਾਂ ਵੈਸੇ ਵੀ ਤੁਸੀਂ ਕੋਈ ਕੁੜਤਾ ਪਜਾਮਾ ਸਟਿਚ ਕਰਵਾਉਣਾ ਜੈਂਟਸ ਕੁਛ ਵੀ, ਤਾਂ ਮੈਂ ਹਰੇਕ ਦਾ ਕਰਵਾ ਕੇ ਭੇਜ ਦਿੰਦੀ ਹਾਂ, ਸਿਲੈਕਸ਼ਨ ਕਰਵਾ ਕੇ। ਇੱਦਾਂ ਹੁੰਦਾ ਕਿ ਚਲੋ ਤੁਹਾਡਾ ਇੱਕੋ ਹੀ ਥਾਂ 'ਤੇ ਪਾਰਸਲ ਚਲੇ ਜਾਵੇ। ਇਹਦੇ ਕਲਰ ਚਾਰੋਂ ਹੀ ਬਹੁਤ ਸੋਹਣੇ ਆ, ਡਿਜ਼ਾਈਨ ਵੀ ਬਹੁਤ ਪਿਆਰਾ। ਨੈਕਸਟ ਦੇਖੋ ਜੀ, ਬਹੁਤ ਸੋਹਣਾ ਬਿਲਕੁਲ ਨਵਾਂ ਡਿਜ਼ਾਈਨ ਆਇਆ। ਇਸ ਰੇਂਜ ਦੇ ਵਿੱਚ ਹੈਂਡ ਵਰਕ ਦੇ ਉੱਪਰ ਬਹੁਤ ਪਿਆਰੇ ਪਿਆਰੇ ਕਲਰ ਡਿਜ਼ਾਈਨ ਤੇ ਪ੍ਰਾਈਸ ਵੀ ਬਹੁਤ ਘੱਟ ਆ। ਸਿਰਫ 2500 ਦੇ ਵਿੱਚ ਤੁਹਾਨੂੰ ਕਰੇਪ ਦਾ ਸੂਟ ਮਿਲੇਗਾ। ਨੈਚੁਰਲ ਕਰੇਪ ਆ, ਕੋਈ ਸਿੰਥੈਟਿਕ ਕਰੇਪ ਨਹੀਂ ਹੈਗੀ ਜਿਹੜੀ ਛਿੱਜਣ ਵਾਲੀ ਹੁੰਦੀ ਹੈ, ਖੜੇ ਖੜੇ 'ਚ ਰਹਿਣੇ ਵਾਲਾ ਸਟੱਫ ਇਦਾਂ ਦਾ ਨਹੀਂ। ਇਸ ਡਿਜ਼ਾਈਨ ਦੇ ਕਲਰ ਦੇਖੋ ਜੀ ਤੁਸੀਂ, ਕਲਰ ਤਾਂ ਬਹੁਤ ਸਾਰੇ ਆ ਤੇ ਬਹੁਤ ਸੋਹਣੇ ਸੋਹਣੇ ਕਲਰ ਨੇ। ਦੇਖੋ ਫਰੋਜ਼ੀ ਕਲਰ, ਮਸਟਰਡ, ਕਾਫੀ ਸਾਰੇ ਕਲਰ ਨੇ ਇਹ ਡਿਜ਼ਾਈਨ ਦੇ ਵੀ। ਰਸਟ ਕਲਰ ਵੀ ਹੈਗਾ ਤੇ ਆ ਬਿਲਕੁਲ ਨਵਾਂ ਸ਼ੇਡ ਆ, ਬਿਲਕੁਲ ਨਵਾਂ ਸਕਾਈ ਜਿਹਾ ਕਲਰ। ਸਕਾਈ ਕਲਰ ਮੈਂ ਕਾਫੀ ਵਾਰੀ ਦਿਖਾਇਆ, ਪਰ ਇਹ ਬਿਲਕੁਲ ਨਵਾਂ ਜਿਹਾ ਕਲਰ ਆ। ਦੇਖੋ ਕਿੰਨੇ ਸੋਹਣੇ ਕਲਰ ਨੇ ਤੇ ਕਿੰਨੇ ਸਾਰੇ ਕਲਰ ਨੇ, ਘੱਟ ਤੋਂ ਘੱਟ 12-13 ਕਲਰ ਨੇ ਜੀ ਇਸ ਡਿਜ਼ਾਈਨ ਦੇ, ਠੀਕ ਹੈ। ਦੇਖੋ ਜੀ ਸੂਟ ਕਲਰ ਬਹੁਤ ਪਿਆਰੇ ਪਿਆਰੇ।
ਇੱਕ ਲਾਸਟ ਤੁਹਾਨੂੰ ਇਹ ਮਿਲ ਜਾਏਗਾ ਜੀ ਮਰਜੈਂਟਾ ਟੋਨ ਦੇ ਉੱਪਰ, ਇਹ ਲਾਸਟ ਪੀਸ ਪਿਆ, ਠੀਕ ਹੈ। ਚਨੌਨ ਸ਼ਿਫੋਨ ਦੇ ਦੁਪੱਟੇ ਦੇ ਨਾਲ ਫੋਰ ਸਾਈਡ ਬਹੁਤ ਸੋਹਣਾ ਵਰਕ ਹੈ ਇਸ ਤੇ ਵੀ, ਠੀਕ ਹੈ। ਇਹ ਸੀਗੇ ਸਾਰੇ 2500 ਪ੍ਰਾਈਸ ਵਾਲੇ ਸੂਟ। ਤੇ ਹੁਣ ਮੈਂ ਤੁਹਾਨੂੰ ਦੇ ਰਹੀ ਹਾਂ ਕਰੇਪ ਦੇ ਪ੍ਰਿੰਟਡ, ਕਾਫੀ ਜ਼ਿਆਦਾ ਡਿਮਾਂਡ ਤੇ ਸੀਗੇ ਇਹ ਵਾਲੇ ਸੂਟ ਵੀ, ਤੇ ਸਾਨੂੰ ਪ੍ਰਿੰਟਡ ਕਰੇਪ ਦੇ ਸੂਟ ਦਿਓ ਜੀ। ਇਹ Pure Crepe ਆ, ਬਹੁਤ ਸੋਹਣੇ ਕਰੇਪ ਦੇ ਸੂਟ ਨੇ ਇਹ, ਸਟੱਫ ਬਹੁਤ ਜ਼ਿਆਦਾ ਫਾਈਨ ਆ। ਤੇ ਮੈਂ ਤੁਹਾਨੂੰ ਦਿਖਾਨੀ ਹਾਂ ਇੱਕ ਸੂਟ ਪੂਰਾ ਖੋਲ੍ਹ ਕੇ, ਕਿਉਂਕਿ ਇਹਨਾਂ ਦੀ ਤਹਿ ਲਾਉਣੀ ਫਿਰ ਔਖੀ ਹੋ ਜਾਏਗੀ। ਮੈਂ ਤੁਹਾਨੂੰ ਪਹਿਲਾਂ ਹੀ ਇੱਕੋ ਹੀ ਸੂਟ ਖੋਲ੍ਹ ਕੇ ਦਿਖਾਵਾਂਗੀ, ਬਾਕੀ ਤੁਸੀਂ ਗੈਸ ਲਾ ਲਿਓ। ਇਹ ਤਾਂ ਹੈਗਾ ਜੀ ਸ਼ਰਟ ਦਾ ਪ੍ਰਿੰਟ, ਠੀਕ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਠੀਕ ਹੈ। 2.5 ਮੀਟਰ ਦੀ ਸ਼ਰਟ ਆ ਤੇ ਇੱਥੋਂ ਸ਼ੁਰੂ ਹੋ ਜਾਂਦਾ ਜੀ ਆਪਣਾ ਦੁਪੱਟਾ। ਇਹ ਹੈਗਾ ਦੁਪੱਟਾ। ਦੁਪੱਟਾ ਤੁਹਾਨੂੰ ਚਨੌਨ ਸ਼ਿਫੋਨ ਦਾ ਮਿਲੂਗਾ ਤੇ ਕਰੇਪ ਦੀ ਨਾਲ ਸਲਵਾਰ ਮਿਲੇਗੀ ਪਲੇਨ। ਐਦਾਂ ਹੈਗਾ ਜੀ ਸੂਟ ਇਹ ਆਪਣਾ। ਪ੍ਰਿੰਟ ਬਹੁਤ ਸੋਹਣਾ ਹੈ, ਐਦਾਂ ਲੱਗਦਾ ਜਿੱਦਾਂ ਵੈਲਵਟ ਦੇ ਉੱਪਰ ਬਣਿਆ ਹੁੰਦਾ ਪ੍ਰਿੰਟ ਇਹ। ਬਹੁਤ ਸੋਹਣਾ ਪ੍ਰਿੰਟ ਆ। ਇਹ ਤੁਹਾਨੂੰ ਕਲਰ ਦਿੰਨੇ ਆ। ਪ੍ਰਾਈਸ ਹੈਗਾ ਜੀ ਇਹਨਾਂ ਸੂਟਾਂ ਦਾ 3000। 3000 ਦੇ ਵਿੱਚ ਤੁਹਾਨੂੰ ਇਹ ਕਰੇਪ ਦੇ ਸੂਟ ਮਿਲਣਗੇ ਤੇ ਇਹਨਾਂ ਦਾ ਸਾਰਿਆਂ ਦਾ ਹੀ ਪਿਓਰ ਚਨੌਨ ਸ਼ਿਫੋਨ ਦੇ ਦੁਪੱਟੇ ਰਹਿਣਗੇ ਤੇ Pure Crepe ਦੇ ਹੈਗੇ ਨੇ ਜੀ ਸੂਟ ਇਹ। ਕਲਰ ਆਪਸ਼ਨ ਤੁਹਾਨੂੰ ਦੇ ਦਿੰਦੇ ਆ ਬਹੁਤ ਪਿਆਰੀ ਪਿਆਰੀ। ਇਹ ਹੈਗਾ ਜੀ ਗ੍ਰੇ ਕਲਰ ਦਾ ਸੂਟ, ਬਹੁਤ ਸੋਹਣਾ, ਤੇ ਇਹਦੇ ਘੇਰੇ ਤੇ ਤੁਹਾਨੂੰ ਇਹ ਬਾਰਡਰ ਮਿਲ ਜਾਏਗਾ। ਪਲੇਨ ਹੈਗੀ ਹੈ ਸਲਵਾਰ ਇਹਦੀ ਤੇ ਚਨੌਨ ਸ਼ਿਫੋਨ ਦਾ ਹੈਗਾ ਜੀ ਦੁਪੱਟਾ। ਇਹ ਬਹੁਤ ਸਿੰਪਲ ਤੇ ਸਰਦਾਰੀ ਲੁੱਕ ਦੇ ਸੂਟ ਨੇ। ਇਹਨਾਂ ਨੂੰ ਤੁਸੀਂ ਗੁਰਦੁਆਰਾ ਸਾਹਿਬ ਨੂੰ ਵੀ ਸਟਿਚ ਕਰਵਾ ਕੇ, ਨਾਲੇ ਤਾਂ ਸੋਹਣੇ ਲੱਗਦੇ ਆ ਪਾਏ ਹੋਏ ਸੂਟ, ਪ੍ਰਿੰਟ ਇਹਨਾਂ ਦੇ, ਤੇ ਸਟੱਫ ਵੀ ਬਹੁਤ ਸੋਹਣਾ, ਫਿਟਿੰਗ ਵਗੈਰਾ ਬਹੁਤ ਵਧੀਆ ਆਉਂਦੀ ਆ। ਤਿੰਨ ਕਲਰ ਨੇ। ਨੈਕਸਟ ਪ੍ਰਿੰਟ ਦੇਖੋ, ਪ੍ਰਿੰਟਿੰਗ ਤਾਂ ਇੱਕ ਤੋਂ ਇੱਕ ਹੈ, ਸਾਰੇ ਬ੍ਰਾਂਡਡ ਸੂਟ ਨੇ ਜੀ ਇਹ। ਪਹਿਲਾਂ ਦੁਪੱਟਾ ਹੀ ਦਿਖਾ ਦੇਵਾਂ। ਇਸ ਸੂਟ ਦਾ ਦੁਪੱਟਾ ਬਹੁਤ ਸੋਹਣਾ ਹੈ। ਇਹ ਹੈਗਾ ਦੁਪੱਟਾ, ਚਨੌਨ ਸ਼ਿਫੋਨ ਦਾ ਇਹ ਦੁਪੱਟਾ ਹੈ, ਠੀਕ ਹੈ। ਸੈਂਟਰ ਦੇ ਵਿੱਚ ਲਾਈਨ ਆ, ਆਲੇ ਦੁਆਲੇ ਬਾਰਡਰ ਆ। ਇਹ ਹੈਗਾ ਜੀ ਇਹਦਾ ਸ਼ਰਟ ਤੇ ਪਲੇਨ ਹੈਗੀ ਆ ਮਾਊਸ ਸ਼ੇਡ ਦੀ ਇਹਦੀ ਸਲਵਾਰ। ਕਲਰ ਦੇਖਿਓ ਸੂਟ ਦੇ ਵਿੱਚ, ਫੁੱਲ ਬ੍ਰਾਂਡਡ ਪੀਸ ਨੇ ਸਾਰੇ ਤੇ 3-3 ਹਜ਼ਾਰ ਇਹਦੇ ਇਹਨਾਂ ਦਾ ਪ੍ਰਾਈਸ ਆ, ਜਿਹੜਾ ਵੀ ਸੂਟ ਤੁਸੀਂ ਲੈਣਾ। ਨੈਕਸਟ ਕਲਰ ਦਿੰਨੇ ਆ।
ਦੇਖੋ ਜੀ ਸੂਟ, ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਪਿਆਰਾ। ਇਹ ਹੈਗਾ ਇਹਦਾ ਦੁਪੱਟਾ। ਜ਼ਿਆਦਾਤਰ ਮੈਂ ਤੁਹਾਨੂੰ ਦੁਪੱਟੇ ਖੋਲ੍ਹ ਕੇ ਇੱਕ ਇੱਕ ਸੂਟ ਦੇ ਦਿਖਾ ਰਹੀ ਹਾਂ, ਤਾਂ ਜੋ ਤੁਹਾਨੂੰ ਸਾਰੇ ਸੂਟਾਂ ਦੀ ਸਮਝ ਆ ਜਾਵੇ। ਸਲਵਾਰਾਂ ਦਾ ਜਿਹੜਾ ਕਲਰ ਆ, ਉਹ ਤੁਹਾਨੂੰ ਬੇਸ ਕਲਰ ਮਿਲੇਗਾ, ਠੀਕ ਹੈ। ਇਹਦੇ ਵਿੱਚ ਕਲਰ ਆ ਇੱਕ ਇਹ ਮਾਊਸ ਜਿਹਾ ਬਹੁਤ ਸੋਹਣਾ ਸ਼ੇਡ ਆ, ਇਹ ਪਰਪਲ ਕਲਰ ਆ ਬਹੁਤ ਪਿਆਰਾ, ਤੇ ਇੱਕ ਆਨੀਅਨ ਜਿਹਾ ਸ਼ੇਡ ਆ ਜੀ, ਠੀਕ ਹੈ ਜੀ। ਨੈਕਸਟ ਦੇ ਰਹੇ ਹਾਂ ਤੁਹਾਨੂੰ ਬਹੁਤ ਸੋਹਣਾ ਸੂਟ, ਬਹੁਤ ਪਿਆਰਾ। ਇਹ ਹੈਗਾ ਦੁਪੱਟਾ ਸੂਟ ਦਾ, ਇਹ ਦੁਪੱਟਾ ਜੀ ਚਨੌਨ ਸ਼ਿਫੋਨ ਦਾ। ਇਹ ਹੈਗੀ ਹੈ ਸ਼ਰਟ, ਕਰੇਪ ਦੀ ਸ਼ਰਟ ਆ, ਕਰੇਪ ਦੀ ਸਲਵਾਰ ਆ, ਪਲੇਨ ਸਲਵਾਰ ਆਏਗੀ। ਚਨੌਨ ਸ਼ਿਫੋਨ ਦਾ ਦੁਪੱਟਾ ਮੈਂ ਤੁਹਾਨੂੰ ਦਿਖਾਈ ਦਿੱਤਾ। ਜਿਹੜਾ ਬੇਸ ਕਲਰ ਆ ਸਾਰਿਆਂ ਦਾ ਕਰੀਮ ਕਲਰ ਰਹੇਗਾ, ਤੇ ਜਿਹੜੇ ਵਿੱਚ ਫੁੱਲਾਂ ਦਾ ਕਲਰ ਆ ਉਹ ਚੇਂਜ ਹੋ ਜਾਏਗਾ। ਇਹਦੇ ਵਿੱਚ ਰਸਟ ਸ਼ੇਡ ਆ, ਨੀਚੇ ਵਾਲੇ 'ਚ ਪਰਪਲ ਪਿੰਕ ਆ ਤੇ ਇਹ 'ਚ ਫਰੋਜ਼ੀ ਕਲਰ ਆ। ਇਹ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੂਟ, ਉਹਦੇ ਨਾਲ ਦਾ ਇੱਕ ਕਲਰ ਇਹ ਆ ਜੀ, ਇਹ ਹੁਣੇ ਦਿਖਾ ਕੇ ਹਟੀ ਸੀ ਪਹਿਲਾਂ। ਦੇਖੋ ਸੂਟ ਡਿਜ਼ਾਈਨ, ਇਹਨਾਂ ਦੇ ਤੁਸੀਂ ਫਰਾਕ ਸੂਟ ਬਣਵਾ ਸਕਦੇ ਹੋ, ਧੋਤੀ ਸਲਵਾਰ ਬਣਵਾ ਸਕਦੇ ਹੋ, ਸਿੰਪਲ ਸਲਵਾਰ ਸੂਟ ਬਣਾ ਸਕਦੇ ਹੋ। ਜਿੱਦਾਂ ਵੀ ਤੁਸੀਂ ਸੂਟ ਦੀ ਡਿਜ਼ਾਈਨਿੰਗ ਕਰਾਉਣੀ ਹੈ, ਉਵੇਂ ਤੁਸੀਂ ਇਹਨਾਂ ਨੂੰ ਬਣਵਾ ਸਕਦੇ ਹੋ। ਦੇਖੋ ਜੀ ਕਲਰ, ਇਹ ਤਿੰਨ ਕਲਰ ਨੇ ਬਹੁਤ ਪਿਆਰੇ ਜਿਹੇ। ਤੇ ਪ੍ਰਾਈਸ ਹੈਗਾ ਇਹਨਾਂ ਸੂਟਾਂ ਦਾ 3000, ਤੇ ਪਹਿਲਾਂ ਦਿਖਾਏ ਸੀਗੇ ਉਹ 2500 ਪ੍ਰਾਈਸ ਸੀ। ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ ਸਾਰਿਆਂ ਦੇ। ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਜਿਹੜੇ ਮੈਂ ਤੁਹਾਨੂੰ 3000 ਵਾਲੇ ਸੂਟ ਦਿੱਤੇ ਨੇ, ਇਹ ਅਕਸਰ 3500, 3700 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਅਦਰਸ ਬੁਟੀਕਾਂ ਤੋਂ ਦੇਖੇ ਵੀ ਹੋਣਗੇ। ਤੇ ਬਾਕੀ ਤੁਸੀਂ ਕਮੈਂਟ ਕਰ ਦਿਓ ਤੁਹਾਨੂੰ ਕਿਵੇਂ ਲੱਗੇ ਸਾਰੇ ਸੂਟ। ਵੀਡੀਓ ਦੇਖਣ ਲਈ thank you ਜੀ, thank you so much.